ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬੇਸਣ ਦਾ ਪੀਜ਼ਾ ਬਣਾਉਣ ਲੱਗੇ। ਪੀਜ਼ਾ ਕਹਿ ਲਓ, ਨਾਸ਼ਤਾ ਕਹਿ ਲਓ, ਬਹੁਤ ਹੀ ਵਧੀਆ ਹੈਲਥੀ ਟੇਸਟੀ ਇਹ ਬਣ ਕੇ ਤਿਆਰ ਹੋਣ ਵਾਲਾ ਆ। ਇਹਦੇ ਵਾਸਤੇ ਆਪਾਂ ਦੇਖੋ ਹਲਕੀ ਜਿਹੀ ਕੌਲੀ ਜਿਹੜੀ ਆਪਾਂ ਬੇਸਣ ਦੀ ਲੈ ਲਈ, ਛਾਣ ਲਿਆ ਸੀ ਬੇਸਣ ਨੂੰ। ਤੇ ਹੁਣ ਇਹਦੇ ਵਿੱਚ ਆਪਾਂ ਪਾ ਦਿੰਦੇ ਥੋੜ੍ਹੀ ਜਿਹੀ ਹਲਦੀ ਤੇ ਨਮਕ ਪਾ ਲੈਂਦੇ ਆ, ਕਾਲੀ ਮਿਰਚ ਪਾ ਲੈਂਦੇ ਆ। ਇਹ ਕਾਲੀ ਮਿਰਚ ਪਾ ਦਿੱਤੀ ਆ ਤੇ ਆਪਾਂ ਹੁਣ ਨਮਕ ਪਾ ਲੈਂਦੇ ਆ ਟੇਸਟ ਅਨੁਸਾਰ, ਜਿੰਨਾ ਕੁ ਆਪਣਾ ਮਟੀਰੀਅਲ ਉਨਾ ਕੁ, ਠੀਕ ਆ ਜੀ। ਇਹਨਾਂ ਨੂੰ ਕਰ ਲੈਣਾ ਆਪਾਂ ਮਿਕਸ ਵਧੀਆ ਤਰੀਕੇ ਨਾਲ ਤੇ ਫਿਰ ਆਪਾਂ ਇਹਨੂੰ ਪਾਣੀ ਪਾ ਕੇ ਜਿਹੜਾ ਪਤਲਾ ਜਿਹਾ ਘੋਲ ਕੇ ਰੱਖ ਲੈਣਾ। ਪਹਿਲਾਂ ਆਪਾਂ ਸਭ ਤੋਂ ਇਹ ਕੰਮ ਕਰਨਾ ਹੈ ਤਾਂ ਕਿ ਬੇਸਣ ਜਿਹੜਾ ਫੁੱਲ ਜਾਵੇ ਚੰਗੀ ਤਰ੍ਹਾਂ, ਐਨ ਜਿਹੜਾ ਆ ਵਧੀਆ ਸਮੂਥ ਜਿਹਾ ਇਹਦਾ ਘੋਲ ਬਣ ਕੇ ਤਿਆਰ ਹੋ ਜਾਵੇ। ਤੇ ਇਸ ਤਰ੍ਹਾਂ ਇਹਨੂੰ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾਈ ਜਾਂਦੇ ਹਾਂ ਤੇ ਪਤਲਾ ਜਿਹਾ ਇਹਨੂੰ ਆਪਾਂ ਘੋਲ ਕੇ ਤਿਆਰ ਕਰ ਲੈਂਦੇ ਹਾਂ, ਠੀਕ ਆ ਜੀ। ਬਹੁਤ ਹੀ ਸੋਹਣਾ ਇਹ ਨਾਸ਼ਤਾ ਬਣ ਕੇ ਤਿਆਰ ਹੁੰਦਾ ਆ ਤੇ ਇਹਨੂੰ ਤੁਸੀਂ ਪੀਜ਼ੇ ਦਾ ਨਾਮ ਵੀ ਦੇ ਸਕਦੇ, ਨਾਸ਼ਤੇ ਦਾ ਨਾਮ ਵੀ ਦੇ ਸਕਦੇ ਆ, ਕਿਉਂਕਿ ਪੀਜ਼ਾ ਟਾਈਪ ਆਪਾਂ ਇਹਨੂੰ ਬਣਾਉਣਾ ਆ, ਠੀਕ ਆ ਜੀ। ਇਸ ਤਰ੍ਹਾਂ ਆਪਾਂ ਮਿਕਸ ਕਰ ਲਿਆ ਚੰਗੀ ਤਰ੍ਹਾਂ ਕਰਕੇ ਤੇ ਇਹਨੂੰ ਆਪਾਂ ਜਿਹੜਾ ਆ ਢੱਕ ਦੇਣਾ ਆ। ਢੱਕ ਕੇ ਇਹਨੂੰ ਆਪਾਂ ਰੱਖ ਦੇਣਾ ਆ। ਉਨੀ ਦੇਰ 'ਚ ਆਪਾਂ ਬਾਕੀ ਦੀ ਤਿਆਰੀ ਕਰ ਲਈ। ਪੰਜ ਸੱਤ ਦਸ ਮਿੰਟ ਜਿੰਨਾ ਟਾਈਮ ਤੁਹਾਡਾ ਲੱਗਦਾ ਆ ਤੇ ਬਾਕੀ ਦੇ ਕੰਮ ਨੂੰ ਉਨੇ ਟਾਈਮ ਦੇ ਵਿੱਚ ਇਹਨੂੰ ਆਪਾਂ ਢੱਕ ਦੇਣਾ, ਠੀਕ ਹੈ। ਇਦਾਂ ਦਾ ਆਪਾਂ ਦੇਖੋ ਪਤਲਾ ਜਿਹਾ ਇਹਨੂੰ ਘੋਲ ਲਿਆ, ਢੱਕ ਦਿੱਤਾ। ਤੇ ਉਨੇ ਟਾਈਮ ਦੇ ਵਿੱਚ ਮੈਂ ਟਮਾਟਰ ਕੁਛ ਤਾਂ ਗੋਲ ਗੋਲ ਪੀਸ ਕੱਟ ਲਏ ਆ ਇਹਦੇ ਤੇ ਕੁਛ ਮੈਂ ਬਰੀਕ ਕੱਟ ਲਏ, ਪਿਆਜ਼ ਕੱਟ ਲਿਆ ਤੇ ਹਰੀ ਮਿਰਚ ਕੱਟ ਲਈ। ਇਹ ਪਾਤਾ ਇਹ 'ਚ ਖਾਣ ਵਾਲਾ ਸੋਡਾ, ਮਿੱਠਾ ਸੋਡਾ ਜਿਹਨੂੰ ਆਪਾਂ ਕਹਿੰਦੇ ਆ, ਤੇ ਪਾ ਕੇ ਆਪਾਂ ਇਹਨੂੰ ਮਿਕਸ ਕਰਤਾ। ਪੈਨ ਉੱਧਰ ਮੈਂ ਜਿਹੜਾ ਘੱਟ ਸੇਕ ਦੇ ਉੱਤੇ ਗਰਮ ਰੱਖਿਆ ਸੀ। ਦੇਖੋ ਇਦਾਂ ਦਾ ਬੇਸਣ ਆਪਣਾ ਜਿਹੜਾ ਤਿਆਰ ਹੋ ਗਿਆ ਐਨ ਵਧੀਆ। ਤੇ ਪੈਨ ਆਪਾਂ ਪਹਿਲਾਂ ਹੀ ਗਰਮ ਰੱਖਿਆ ਆ। ਮਾੜਾ ਜਿਹਾ ਇਹਨੂੰ ਬਿਲਕੁਲ ਨਾ ਮਾਤਰ ਜਿਹਾ ਮੈਂ ਘਿਓ ਲਾਇਆ, ਬਿਲਕੁਲ ਨਾ ਮਾਤਰ, ਠੀਕ ਆ। ਮਾੜਾ ਜਿਹਾ ਗਰੀਸ ਕੀਤਾ ਇਹਨੂੰ। ਤੇ ਹੁਣ ਆਪਾਂ ਇਹਦੇ ਵਿੱਚ ਰੱਖ ਦਿੰਦੇ ਆ ਟਮਾਟਰ ਦੇ ਪੀਸ ਜਿਹੜੇ ਗੋਲ ਕੱਟੇ ਹੋ ਆਪਾਂ, ਠੀਕ ਆ ਜੀ। ਇੱਥੇ ਤੁਸੀਂ ਆਲੂ ਵੀ ਕੱਟ ਕੇ ਰੱਖ ਸਕਦੇ ਆ ਇਸ ਤਰ੍ਹਾਂ ਗੋਲ, ਪਿਆਜ਼ ਵੀ ਰੱਖ ਸਕਦੇ ਆ, ਆਪਾਂ ਇਕੱਲੇ ਟਮਾਟਰ ਰੱਖੇ ਆ। ਤੇ ਹੁਣ ਜਿਹੜਾ ਆਪਣਾ ਬੇਸਣ ਦਾ ਘੋਲ ਆ ਉਹ ਸਾਰਾ ਆਪਾਂ ਇਹਦੇ ਉੱਤੇ ਪਾ ਦੇਣਾ। ਸੇਕ ਨੂੰ ਘੱਟ ਰੱਖਣਾ ਆ ਤਾਂ ਕਿ ਬੇਸਣ ਆਪਣਾ ਅੰਦਰ ਤੱਕ ਜਿਹੜਾ ਪੱਕ ਜਾਵੇ। ਜ਼ਿਆਦਾ ਨਹੀਂ ਸੇਕ ਕਰਨਾ, ਥੋੜ੍ਹਾ ਟਾਈਮ ਲੱਗਦਾ ਹੈ ਇਹਨੂੰ ਬਣਨੇ ਨੂੰ ਕਿਉਂਕਿ ਬੇਸਣ ਨੇ ਪੱਕਣਾ ਆ। ਸਾਰਾ ਘੋਲ ਜਿਹੜਾ ਹੈਗਾ ਆ ਬੇਸਣ ਆਪਣਾ ਸਾਰਾ ਹੀ ਆਪਾਂ ਇਹਦੇ ਉੱਤੇ ਪਾ ਦੇਣਾ। ਲਓ ਜੀ, ਆਪਾਂ ਪੂਰਾ ਬੇਸਣ ਜਿਹੜਾ ਪਾ ਦਿੱਤਾ ਇਹਦੇ ਉੱਤੇ ਤੇ ਹੁਣ ਇਹਨੂੰ ਆਪਾਂ ਦੇਣਾ ਢੱਕ।
ਢੱਕ ਦੇਣਾ ਤਾਂ ਕਿ ਚੰਗੀ ਤਰ੍ਹਾਂ ਅੰਦਰ ਤੱਕ ਇਹ ਪੱਕ ਜਾਵੇ ਭਾਫ ਦੇ ਨਾਲ। ਦੇਖ ਸਕਦੇ ਆ ਤੁਸੀਂ ਐਨ ਫੁੱਲ ਗਿਆ ਹੈ ਆਪਣਾ ਜਿਹੜਾ ਆਪਾਂ ਪੀਜ਼ਾ ਬੇਸ ਕਹਿ ਲਓ ਜਾਂ ਤੁਸੀਂ ਬੇਸਣ ਦਾ ਚੀਲਾ ਕਹਿ ਲਓ, ਠੀਕ ਆ ਜੀ, ਨਾਸ਼ਤਾ ਕਹਿ ਲਓ। ਤੇ ਪਹਿਲਾਂ ਦੇ ਨਾਲੋਂ ਕਾਫੀ ਜਿਹੜਾ ਉੱਪਰੋਂ ਆ ਇਹ ਐਨ ਸੁੱਕ ਗਿਆ ਆ। ਤੇ ਹੁਣ ਇਹਨੂੰ ਇੱਦਾਂ ਪਹਿਲਾਂ ਆਪਾਂ ਥੋੜ੍ਹਾ ਥੋੜ੍ਹਾ ਹਿਲਾ ਲੈਂਦੇ ਆ। ਹਿਲਾ ਕੇ ਇਹਨੂੰ ਇੱਕ ਪਲੇਟ 'ਚ ਆਪਾਂ ਕੱਢ ਲੈਣਾ ਆ। ਤੇ ਉੱਦਾਂ ਇਹ ਜੇ ਆਪਾਂ ਇਹਨੂੰ ਚੱਕਾਂਗੇ ਤਾਂ ਇਹ ਟੁੱਟ ਜਾਣਾ ਆ, ਠੀਕ ਆ ਜੀ। ਤੇ ਮੈਂ ਪਲੇਟ 'ਚ ਕੱਢਤਾ ਸੀ। ਇਹਦੇ ਵਿੱਚ ਹੁਣ ਆਪਾਂ ਹੋਰ ਘਿਓ ਮਾੜਾ ਜਿਹਾ ਲਾ ਕੇ ਇਹਨੂੰ ਫੇਰ ਗਰੀਸ ਕਰਤਾ ਆਪਾਂ ਥੋੜ੍ਹਾ ਥੋੜ੍ਹਾ। ਦੇਖੋ ਥੱਲੇ ਚਿਪਕਿਆ ਸੀ ਨਾ, ਇਸ ਕਰਕੇ ਆਪਾਂ ਫਿਰ ਇਹਨੂੰ ਘਿਓ ਮਾੜਾ ਜਿਹਾ ਲਾ ਕੇ ਤੇ ਪਲੇਟ 'ਚ ਕੱਢਿਆ ਸੀ, ਉਹਨੂੰ ਆਪਾਂ ਇਸ ਤਰ੍ਹਾਂ ਪਾ ਕੇ ਤੇ ਇਹਨੂੰ ਆਪਾਂ ਕਰ ਦੇਣਾ ਸੈੱਟ। ਐਨ ਵਧੀਆ ਬਣ ਜਾਣਾ ਇਹਨੇ, ਟੈਨਸ਼ਨ ਨਹੀਂ ਹੈਗੀ ਵੀ ਇੱਦਾਂ ਟੁੱਟ ਗਿਆ ਕੁਛ ਹੋ ਗਿਆ। ਤੇ ਐਨ ਸੈੱਟ ਕਰ ਦੇਣਾ ਇਹਨੂੰ ਆਪਾਂ। ਇਹ ਮੈਂ ਪਾ ਦਿੱਤੀ ਆ ਸੇਜਵਾਨ ਸੌਸ, ਤੁਸੀਂ ਟਮਾਟੋ ਸੌਸ ਪਾ ਲਓ, ਹੈਗੀ ਆ ਤਾਂ ਇਹ ਪਾ ਲਓ, ਨਹੀਂ ਤਾਂ ਟਮਾਟੋ ਸੌਸ ਪਾ ਲਓ। ਇਹ ਪਾਤੀ ਮਿਊਨੀਸ, ਬਹੁਤ ਸੋਹਣਾ ਟੇਸਟ ਆਉਂਦਾ ਵਧੀਆ ਇਹਦੇ ਨਾਲ। ਤੇ ਇਸ ਤਰ੍ਹਾਂ ਇਹਨੂੰ ਆਪਾਂ ਫੈਲਾ ਦਿੰਨੇ ਤੇ ਨਾਲੇ ਉਹਨੂੰ ਦਬਾਈ ਜਾਂਦੇ ਆ, ਠੀਕ ਆ ਜੀ। ਐਦਾਂ ਕਰਕੇ ਆਪਾਂ ਐਨ ਬਿਲਕੁਲ ਸੈੱਟ ਕਰ ਦੇਣਾ ਇਹਨੂੰ। ਤੇ ਹੁਣ ਆਪਾਂ ਇਹਦੇ ਉੱਤੇ ਜਿਹੜਾ ਪਿਆਜ਼, ਟਮਾਟਰ, ਹਰੀ ਮਿਰਚ ਤੇ ਸਵੀਟ ਕੋਰਨ, ਠੀਕ ਆ ਜੀ, ਮੱਕੀ ਦੇ ਦਾਣੇ ਜਿਹੜੇ ਆ, ਤੇ ਉਹ ਸਾਰੀਆਂ ਚੀਜ਼ਾਂ ਪਾ ਦੇਣੀਆਂ। ਤੇ ਪਾ ਕੇ ਇਹਨੂੰ ਇੱਦਾਂ ਫੈਲਾ ਦਿੰਨੇ ਸਾਰੇ। ਤੇ ਫਿਰ ਇਹਨੂੰ ਆਪਾਂ ਢੱਕਣਾ ਆ ਤਾਂ ਕਿ ਪਿਆਜ਼, ਟਮਾਟਰ, ਸਵੀਟ ਕੋਰਨ ਤੇ ਆਪਣਾ ਜਿਹੜਾ ਬੇਸਣ ਦੀ ਰੋਟੀ ਆ ਇਹ ਵੀ ਵਧੀਆ ਤਰੀਕੇ ਦੇ ਨਾਲ ਇਹਨੂੰ ਪੱਕ ਜਾਵੇ। ਪਹਿਲਾਂ ਆਪਾਂ ਇੱਥੇ ਜਿਹੜਾ ਆ ਚੀਜ਼ ਨਹੀਂ ਪਾਉਣਾ ਹੈਗਾ, ਆਹੀ ਸਮਾਨ ਪਾ ਕੇ ਤੇ ਇਹਨੂੰ ਆਪਾਂ ਢੱਕ ਦੇਣਾ, ਠੀਕ ਆ ਜੀ। ਫਿਰ ਬਾਅਦ 'ਚ ਇਹਨੂੰ ਆਪਾਂ ਸੈੱਟ ਕਰਕੇ ਫਿਰ ਇਹ 'ਤੇ ਚੀਜ਼ ਪਾਵਾਂਗੇ। ਬਸ ਇਸ ਤਰ੍ਹਾਂ ਫੈਲਾ ਕੇ ਦੇਖੋ ਕਾਫੀ ਸੈੱਟ ਹੋ ਗਈ ਨਾ ਅੱਗੇ ਨਾਲੋਂ। ਤੇ ਹੁਣ ਇਹਨੂੰ ਆਪਾਂ ਜਿਹੜਾ ਢੱਕ ਦਿੰਨੇ ਆ। ਢੱਕ ਕੇ ਇਹਨੂੰ ਪੱਕਣ ਦਿੰਨੇ, ਸੇਕ ਘੱਟੇ ਰੱਖਣਾ, ਜ਼ਿਆਦਾ ਨਹੀਂ ਕਰਨਾ, ਨਹੀਂ ਤਾਂ ਥੱਲੇ ਉਹ ਸੜ ਜਾਊਗਾ। ਦੇਖੋ ਜੀ, ਹੁਣ ਇਹਨੂੰ ਆਪਾਂ ਇਸ ਤਰ੍ਹਾਂ ਸੈੱਟ ਕਰ ਦਿੱਤਾ ਆ, ਇਸ ਤਰ੍ਹਾਂ ਗੋਲ ਕਰ ਦਿੰਨੇ ਇਹਨੂੰ। ਇਹ ਬਿਲਕੁਲ ਸੌਫਟ ਬਣ ਕੇ ਤਿਆਰ ਹੁੰਦਾ ਹੈ। ਤੇ ਹੁਣ ਇਹਦੇ ਉੱਤੇ ਆਪਾਂ ਪਾ ਦਿੰਨੇ ਆ ਜੀ ਚੀਜ਼। ਚੀਜ਼ ਮੈਂ ਫਰਿੱਜ ਚੋਂ ਕੱਢ ਕੇ ਬਾਹਰ ਰੱਖਤਾ ਸੀ, ਇਸ ਕਰਕੇ ਇੱਦਾਂ ਜੇ ਥੋੜ੍ਹਾ ਮੈਲਟ ਜਿਹਾ ਹੋ ਗਿਆ ਤੇ ਆਪਾਂ ਇੱਦਾਂ ਇਹਨੂੰ ਰੱਖ ਦੇਣਾ ਬਿਰਲਾ ਬਿਰਲਾ। ਵਧੀਆ ਪੀਜ਼ਾ ਬਣ ਕੇ ਆਪਣਾ ਤਿਆਰ ਹੋਣਾ ਇਹ। ਸ਼ਿਮਲਾ ਮਿਰਚ ਇਸ ਟਾਈਮ ਮੇਰੇ ਕੋਲ ਹੈ ਨਹੀਂ ਸੀ, ਤੇ ਸ਼ਿਮਲਾ ਮਿਰਚ ਹੈਗੀ ਉਹ ਵੀ ਪਾ ਸਕਦੇ ਆ ਤੁਸੀਂ। ਦੇਖੋ ਇੱਦਾਂ ਆਪਾਂ ਥੋੜ੍ਹੇ ਥੋੜ੍ਹੇ ਪੀਸ ਇਹਦੇ ਰੱਖ ਦੇਣੇ ਆ ਸਾਰੇ।
ਲਓ ਜੀ, ਇਹਨੂੰ ਹੁਣ ਆਪਾਂ ਦੇਣਾ ਢੱਕ। ਵਧੀਆ ਪੀਜ਼ਾ ਬਣ ਕੇ ਆਪਣਾ ਜਿਹੜਾ ਤਿਆਰ ਹੋ ਗਿਆ। ਤੁਸੀਂ ਬੇਸਣ ਦਾ ਨਾਸ਼ਤਾ ਕਹਿ ਲਓ ਤੇ ਬੇਸਣ ਦਾ ਪੀਜ਼ਾ ਕਹਿ ਲਓ। ਦੇਖੋ ਕਿੰਨਾ ਸੋਹਣਾ ਬਣ ਕੇ ਤਿਆਰ ਹੋਇਆ। ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ ਕਰ ਲਿਓ ਜੀ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ, ਸਪੋਰਟ ਕਰਿਓ ਮੇਰੇ ਚੈਨਲ ਨੂੰ। ਨਵੇਂ ਵੀਵਰ ਜਿਹੜੇ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਦੇਖੋ ਕਿੰਨਾ ਸੋਹਣਾ ਆਪਣਾ ਜਿਹੜਾ ਇਹ ਬੇਸਣ ਦਾ ਪੀਜ਼ਾ ਆਪਣਾ ਬਣ ਕੇ ਇਹ ਤਿਆਰ ਹੋ ਗਿਆ। ਹੈਲਦੀ ਵੀ ਆ, ਟੇਸਟੀ ਵੀ ਆ ਖਾਣ ਨੂੰ ਇਹ, ਤੇ ਨਵੀਂ ਜਿਹੀ ਚੀਜ਼ ਬਣ ਜਾਂਦੀ ਹੈ ਇਹ। ਦੇਖੋ ਜੀ ਕਿੰਨਾ ਸੌਫਟ ਹੈ, ਕੱਟਦੇ ਆ ਤੇ ਤੁਹਾਨੂੰ ਪਤਾ ਲੱਗਦਾ ਹੋਊਗਾ। ਤੇ ਇਹਨੂੰ ਤੁਸੀਂ ਬੱਚੇ ਦੇ ਟਿਫਨ ਦੇ ਵਿੱਚ ਦਿਓ, ਆਪ ਖਾਓ ਤੇ ਜਿੱਦਾਂ ਤੁਹਾਡਾ ਮਨ ਕਰਦਾ ਇਹਨੂੰ ਤੁਸੀਂ ਖਾ ਸਕਦੇ। ਦੇਖੋ ਜੀ ਕਿੰਨਾ ਸੋਹਣਾ ਆਪਣਾ ਜਿਹੜਾ ਬੇਸਣ ਦਾ ਪੀਜ਼ਾ ਬਣ ਕੇ ਤਿਆਰ ਹੋ ਗਿਆ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ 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 ਧੰਨਵਾਦ ਜੀ। ਸਪੋਰਟ ਕਰ ਦਿਆ ਕਰੋ ਮੇਰੇ ਚੈਨਲ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ ਆਪਾਂ ਇੱਕ ਟਿਫਨ ਦੇ ਵਿੱਚ ਇਹਨੂੰ ਰੱਖਦੇ ਹਾਂ। ਦੇਖੋ ਕਿੰਨਾ ਸੋਹਣਾ ਆਪਣਾ ਬੇਸਣ ਦਾ ਪੀਜ਼ਾ ਬਣ ਕੇ ਤਿਆਰ ਹੋਇਆ।